ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ 5 ਤੇ ਆਪਾਂ ਹੁਣੀ ਹੁਣੀ ਖੰਨੇ ਤੋਂ ਆਏ ਆ ਤੇ ਆਪਾਂ ਨੇ ਅੱਜ ਕਰੀ ਆ ਸੋਹਣੇ ਸੋਹਣੇ ਸੂਟਾਂ ਦੀ ਸ਼ਾਪਿੰਗ। ਦੇਖੋ ਜੀ, ਆਪਾਂ ਨੂੰ ਇਹ ਸ਼ਾਪਿੰਗ ਕਾਹਤੇ ਕਰਨੀ ਪਈ ਹੈ? ਜਿਹੜੀ ਸਾਡੀ ਰੇਖਾ ਨਾ ਸਾਡੇ ਕੋਲ ਰਹਿੰਦੀ ਹੈ ਨਾ, ਉਹਦੀ ਭੈਣ ਦਾ ਆ ਗਿਆ ਵਿਆਹ ਤੇ ਉਹਨੂੰ ਨਾ ਬਸ ਕੱਲ੍ਹ ਏ ਫੋਨ ਆਇਆ ਹੈ, ਕਹਿੰਦੇ ਵੀ ਛੇਤੀ ਤੋਂ ਛੇਤੀ ਤੂੰ ਪਹੁੰਚ ਜਾ, ਵੀ ਭੈਣ ਦਾ ਆ ਗਿਆ ਵਿਆਹ। ਦੇਖੋ ਜੀ, ਉਹਨੂੰ ਇੰਨੀ ਭੱਜ ਨੱਠ ਪੈ ਗਈ, ਕਹਿੰਦੀ ਦੀਦੀ ਵੀ ਮੇਰੇ ਕੋਲ ਤਾਂ ਕੋਈ ਵੀ ਸੂਟ ਨਹੀਂ ਹੈਗਾ ਵਿਆਹ ਵਾਸਤੇ ਜਾਣ ਵਾਸਤੇ। ਫੇਰ ਆਪਾਂ ਨੇ ਸਵੇਰੇ ਅੱਜ ਸਾਜਰੇ ਜਾ ਕੇ ਨਾ ਸ਼ਾਪਿੰਗ ਕਰੀ ਆ। ਦੇਖੋ ਜੀ, ਮੈਂ ਹੁਣੀ ਸ਼ਾਪਿੰਗ ਕਰਕੇ ਆਈ ਆ ਤੇ ਬਹੁਤ ਸੋਹਣੇ ਸੋਹਣੇ ਕਲਰ ਦੇ ਆਪਾਂ ਉਹਨੂੰ ਸੂਟ ਲੈ ਕੇ ਦੇਣੇ ਆ। ਉਹਨੂੰ ਸਾਰੇ ਸੂਟ ਪਸੰਦ ਆ ਗਏ ਆ ਤੇ ਆਪਾਂ ਤੁਹਾਨੂੰ ਵੀ ਦਿਖਾਉਣੇ ਆ। ਤੇ ਉਹਨੇ ਨਾ ਕੱਲ੍ਹ ਨੂੰ ਸਵੇਰੇ ਮਾਰਨਿੰਗ ਵੇਲੇ ਉਹਨੇ ਚਲੇ ਜਾਣਾ ਹੈ। ਉਹਦੀ ਟਿਕਟ ਆਪਾਂ ਨੇ ਬੁੱਕ ਕਰਾ ਦਿੱਤੀ ਆ ਤੇ ਉਹ ਤਾਂ ਹਲੇ ਮਹੀਨਾ ਹੀ ਹੋਇਆ ਤਾ ਸਾਡੇ ਕੋਲ ਆਈ ਨੂੰ, ਤੇ ਉਹਨੂੰ ਨਾ ਬਸ ਐਮਰਜੈਂਸੀ ਜਾਣਾ ਪਿਆ। ਉਹਨੇ ਫਿਰ ਵਿਆਹ ਦੇਖ ਕੇ ਨਾ ਇੱਕ ਮਹੀਨਾ ਰਹਿ ਕੇ ਨਾ ਫੇਰ ਵਾਪਸ ਆ ਜਾਣਾ ਆਪਣੇ ਕੋਲ। ਦੇਖੋ ਜੀ, ਉਹਦਾ ਵੀ ਨਾ ਦਿਲ ਨਹੀਂ ਕਰਦਾ ਹੈਗਾ ਵੀ ਮੈਂ ਉਰੇ ਤੇ ਜਾਵਾਂ, ਕੀ ਕਰੇ ਹੁਣ, ਜਾਣਾ ਤਾਂ ਪੈਣਾ ਹੀ, ਜਾਂ ਛੋਟੀ ਭੈਣ ਦਾ ਵਿਆਹ ਏ। ਉਹਦੇ ਵਾਸਤੇ ਆਪਾਂ ਨੇ ਨਾ ਹੁਣ ਉਹਦੀ ਨਾ ਸ਼ਾਪਿੰਗ ਕਰ ਦਿੱਤੀ ਆ। ਆਪਾਂ ਜਿਹੜੇ ਜਿਹੜੇ ਕੱਪੜੇ ਲੈ ਕੇ ਆਏ ਨੇ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਇੱਕ ਇਹ ਹੈਗਾ, ਇਹ ਗ੍ਰੀਨ ਕਲਰ ਦਾ ਸੂਟ ਹੈ। ਇਹ ਇਹਦੀ ਨਾ ਮੰਮੀ ਵਾਸਤੇ ਲਿਆਂਦਾ ਆਪਾਂ ਨੇ ਸੂਟ। ਇਹ ਹੈਗਾ, ਇਹ ਰੇਖਾ ਦਾ ਸੂਟ ਹੈ। ਆਪਾਂ ਨੇ ਨਾ ਉੱਥੇ ਤੇ ਉਹਨਾਂ ਨੂੰ ਕਹਿਤਾ ਤਾ ਵੀ ਇਹਨਾਂ ਨੂੰ ਤਹਿ ਲਗਾ ਕੇ ਨਾ ਚੰਗੀ ਤਰ੍ਹਾਂ ਐਨ ਲਿਫਾਫਿਆਂ ਦੇ ਵਿੱਚ ਪਾ ਦਿਓ, ਵੀ ਸਾਡੇ ਕੋਲ ਤਾਂ ਇਸ ਤਰ੍ਹਾਂ ਫਿਰ ਤਹਿ ਲੱਗਣੀਆਂ ਨਹੀਂ, ਨਾ ਕੱਪੜਾ ਇੰਨਾ ਸੈੱਟ ਬਹਿੰਦਾ ਏ ਘਰ ਜਾ ਕੇ, ਵੀ ਤੁਸੀਂ ਉਹ ਕਰ ਦਿਓ। ਉਹਨਾਂ ਨੇ ਚੰਗੀ ਤਰ੍ਹਾਂ ਨਾ ਤਹਿ ਲਗਾ ਕੇ ਨਾ ਪਾ ਦਿੱਤੇ ਸੂਟ। ਤੇ ਜਿਹੜੇ ਵੀ ਆਪਾਂ ਸੂਟ ਲੈ ਕੇ ਆਏ ਨਾ, ਸੋਹਣੇ ਸੋਹਣੇ ਕਲਰ ਦੇ ਲੈ ਕੇ ਆਏ ਆ, ਜਿਹੜੇ ਵਿਆਹ ਸ਼ਾਦੀ ਦੇ ਵਿੱਚ ਵਧੀਆ ਵੀ ਲੱਗੇ। ਮੈਂ ਤਾਂ ਇਹਨੂੰ ਕਿਹਾ ਤਾਂ, ਮੈਂ ਕਿਹਾ ਤੂੰ ਸਾੜੀ ਲੈ ਲੈ, ਕਹਿੰਦੀ ਨਹੀਂ ਦੀਦੀ, ਮੈਂ ਪੰਜਾਬੀ ਸੂਟ ਹੀ ਪਾਉਣੇ ਆ। ਮੈਂ ਕਿਹਾ ਚੱਲ ਠੀਕ ਹੈ। ਕਹਿੰਦੀ ਮੈਂ ਇੱਧਰ ਰਹਿਣ ਕਰਕੇ ਨਾ ਮੈਨੂੰ ਪੰਜਾਬੀ ਸੂਟ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਸਾੜੀ ਪਾਉਣ ਨੂੰ ਤਾਂ ਕਹਿੰਦੀ ਵੀ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਮੇਰੀ ਸਾਸੂ ਮਾਂ ਨੇ ਸਾੜੀ ਪਾਉਣੀ ਆ ਤੇ ਮੇਰੇ ਵਾਸਤੇ ਤਾਂ ਤੁਸੀਂ ਸੂਟ ਹੀ ਲੈ ਕੇ ਆਇਓ। ਦੇਖੋ ਜੀ, ਇੱਕ ਆਹ ਪੀਲੇ ਰੰਗ ਦਾ ਲਿਆਂਦਾ ਉਹਦੇ ਵਾਸਤੇ ਸੂਟ। ਆਪਾਂ ਨੇ ਗੂੜ੍ਹੇ ਗੂੜ੍ਹੇ ਰੰਗਾਂ ਦੇ ਸੂਟ ਲਿਆਨੇ ਆ। ਕਹਿੰਦੀ ਵੀ ਇੱਕ ਦੋ ਸੂਟ ਮੈਨੂੰ ਉਹ ਲਿਆ ਦਿਓ, ਮੈਂ ਆਪਣੀ ਭੈਣ ਨੂੰ ਵੀ ਦੇਣੇ ਆ। ਆਪਾਂ ਨੇ ਉਹਦੇ ਵਾਸਤੇ ਨਾ ਐਨ ਪੂਰਾ ਦਿਲ ਖੋਲ੍ਹ ਕੇ ਸ਼ਾਪਿੰਗ ਕਰੀ ਆ। ਉਹ ਲਾਲ ਪੀਲੇ ਸੂਟ ਵੱਧ ਪਾਉਂਦੀ ਆ। ਇੱਕ ਆਪਾਂ ਨੇ ਉਹਨਾਂ ਨੂੰ ਆਹ ਲੈ ਕੇ ਦਿੱਤਾ ਏ, ਗਰਮ ਸੂਟ ਲਿਆਂਦਾ ਉਹਦੇ ਪਾਪਾ ਵਾਸਤੇ। ਇੱਕ ਇਹਨੂੰ ਆਹ ਸੂਟ ਲਿਆ ਕੇ ਦਿੱਤਾ ਹੈ ਮਹਿੰਦੀ ਵਾਸਤੇ, ਕਹਿੰਦੀ ਜਿੱਦਣ ਮਹਿੰਦੀ ਲਾਉਣੀ ਹੈ ਨਾ ਮੇਰੀ ਭੈਣ ਦੇ, ਮਹਿੰਦੀ ਕਲਰ ਵਾਲਾ ਹੀ ਸੂਟ ਲੈ ਕੇ ਆਇਓ। ਫਿਰ ਆਪਾਂ ਨੇ ਉਹਨਾਂ ਨੂੰ ਆਹ ਗ੍ਰੀਨ ਰੰਗ ਦਾ ਸੂਟ ਲਿਆ ਦਿੱਤਾ ਹੈ। ਇੱਕ ਸੂਟ ਆਪਾਂ ਨੇ ਆਹ ਲਿਆਂਦਾ ਇਹਨੂੰ, ਇੱਕ ਇਹ ਲਿਆਂਦੀ ਆਪਾਂ ਨੇ, ਲਿਆਂਦੀ ਇਹਨੂੰ ਸਾੜੀ ਬਲੈਕ ਰੰਗ ਦੀ। ਦੇਖੋ ਜੀ, ਇਹ ਆਪਾਂ ਨੇ ਸੂਟਾਂ ਦੀ ਕਰੀ ਤੀ ਰੇਖਾ ਵਾਸਤੇ ਸ਼ਾਪਿੰਗ।
ਤੇ ਕਲਰ ਬਹੁਤ ਵਧੀਆ ਤੇ ਕੱਪੜਾ ਵੀ ਬਹੁਤ ਵਧੀਆ ਹੈ। ਇਹਨੂੰ ਮੈਂ ਵੀਡੀਓ ਕਾਲ ਤੇ ਦਿਖਾ ਦਿੱਤੇ ਸੂਟ, ਇਹ ਕਹਿੰਦੀ ਦੀਦੀ ਠੀਕ ਹੈ, ਤੁਸੀਂ ਜਿਹੇ ਜਿਹੇ ਮਰਜ਼ੀ ਕਲਰ ਦੇ ਖਰੀਦ ਲਓ, ਮੈਨੂੰ ਤੁਹਾਡੇ ਨਾ ਖਰੀਦੇ ਹੋਏ ਸੂਟ ਪਸੰਦ ਆ ਜਾਂਦੇ ਆ। ਦੇਖੋ ਜੀ, ਕੱਲ੍ਹ ਨੂੰ ਵਿਚਾਰੀ ਨੇ ਚਲੇ ਜਾਣਾ ਹੈ। ਅੱਜ ਕਹਿੰਦੀ ਸੀ, ਕਹਿੰਦੀ ਦੀਦੀ ਮੇਰਾ ਨਾ ਦਿਲ ਬਿਲਕੁਲ ਵੀ ਨਹੀਂ ਕਰਦਾ। ਮੈਂ ਕਿਹਾ ਚੱਲ ਕੋਈ ਨਾ, ਤੇਰੀ ਛੋਟੀ ਭੈਣ ਦਾ ਹੈਗਾ ਵਿਆਹ, ਤੂੰ ਖੁਸ਼ੀ ਖੁਸ਼ੀ ਜਾ, ਵੀ ਕੋਈ ਨਾ ਇੱਕ ਮਹੀਨਾ ਰਹਿ ਕੇ ਫਿਰ ਤਾਂ ਆਏ ਜਾਣਾ ਸਾਡੇ ਕੋਲ। ਚਲੋ ਜੀ, ਹੁਣ ਆਪਾਂ ਉਹਦੀ ਨਾ ਪੈਕਿੰਗ, ਉਹਦੇ ਬੈਗ ਵਿੱਚ ਕੱਪੜੇ ਕੁੱਪੜੇ ਪਾ ਦਿੰਦੇ ਆ, ਫਿਰ ਸਵੇਰੇ ਤਾਂ ਵਿਚਾਰੀ ਨੇ ਚਲੇ ਹੀ ਜਾਣਾ ਹੈ। ਦੇਖੋ ਜੀ, ਜਦੋਂ ਆਪਣਾ ਇੰਨਾ ਕਰਦੀ ਤੇ ਆਪਣਾ ਵੀ ਫਰਜ਼ ਬਣਦਾ ਏ ਉਹਦੇ, ਆਪਾਂ ਵੀ ਉਹਦੀ ਜ਼ਿੰਮੇਵਾਰੀ ਦੇ ਵਿੱਚ ਸਾਥ ਨਿਭਾਈਏ ਇੱਕ ਨੇ। ਇਸ ਕਰਕੇ ਨਾ ਫਿਰ ਮੈਨੂੰ ਸਵੇਰੇ ਸਵੇਰੇ ਸਾਝਰੇ ਹੀ ਖੰਨੇ ਜਾਣਾ ਪਿਆ। ਇਹ ਖੰਨੇ ਤੋਂ ਆਪਾਂ ਨੇ ਕਰੀ ਇੰਨੇ ਜ਼ਿਆਦਾ ਸੂਟਾਂ ਦੀ ਸ਼ਾਪਿੰਗ। ਜੇ ਸਾਡੀ ਸ਼ਾਪਿੰਗ ਤੁਹਾਨੂੰ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਹੁਣ ਤੁਹਾਨੂੰ ਨਾ ਰੇਖਾ ਰਾਣੀ ਨਾਲ ਮਿਲਾਉਨੇ ਆ ਵੀ ਇਹ ਰੇਖਾ ਰਾਣੀ ਕੀ ਕਹਿੰਦੀ ਹੈ ਜਾਣ ਵਾਸਤੇ, ਵੀ ਉਹਦਾ ਦਿਲ ਕਰਦਾ ਹੈ ਕਿ ਨਹੀਂ ਕਰਦਾ ਹੈਗਾ। ਹਾਂ।
कल तो हम चला जाएगा।
ਦੇਖੀ, ਤੇਰੇ ਬਿਨਾਂ ਨਾ ਰੇਖਾ ਬਿਲਕੁਲ ਵੀ ਰੌਣਕ ਨਹੀਂ ਹੈਗੀ ਉਰੇ ਲੱਗਣੀ ਹੈਗੀ।
हाँ, जाना तो पड़ेगा, बहन का शादी है।
ਚੱਲ ਕੋਈ ਨਾ, ਇੱਕ ਮਹੀਨੇ ਦੀ ਗੱਲ ਹੈ, ਤੂੰ ਇੱਕ ਮਹੀਨਾ ਰਹਿ ਕੇ ਆ ਜੀਂ।
हाँ।
ਚੱਲ ਕੋਈ ਨਾ, ਹੁਣ ਕੀ ਕਰੇ, ਹੁਣ ਜਦ ਭੈਣ ਦਾ ਵਿਆਹ ਹੈ ਫਿਰ ਤਾਂ ਜਾਣਾ ਹੀ ਪੈਣਾ ਹੈ।
जाने का जी भी नहीं कर रहा।
ਚੱਲ ਕੋਈ ਨਾ ਰੇਖਾ, ਜਾਣਾ ਤਾਂ ਪੈਣਾ ਹੀ ਹੈ, ਹੁਣ ਵਿਆਹ ਵੀ ਨਹੀਂ ਛੱਡ ਸਕਦੇ ਹੈਗੇ।
वही तो।
ਕੱਲ ਨੂੰ ਇਸ ਟਾਈਮ ਤਾਂ ਰੇਖਾ ਸਟੇਸ਼ਨ ਤੇ ਬੈਠੀ ਹੋਊਗੀ। ਉਹ ਆਏਂ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਹੈਗਾ ਵੀ ਜਿਹੜੇ ਟਾਈਮ ਆਪਾਂ ਨੇ ਜਾਣਾ ਨਾ, ਤੂੰ ਤਾਂ ਚੰਗੀ ਭਲੀ ਸੁੱਤੀ ਪਈ ਸੀ, ਤੈਨੂੰ ਤਾਂ ਬਸ ਐਮਰਜੈਂਸੀ ਫੋਨ ਆ ਗਿਆ ਤੇਰੇ ਡੈਡੀ ਦਾ ਵੀ ਰੇਖਾ ਛੇਤੀ ਤੋਂ ਛੇਤੀ ਆ ਜਾ, ਵੀ ਭੈਣ ਦਾ ਵਿਆਹ ਤੈਅ ਹੋ ਗਿਆ। ਦੇਖੋ ਜੀ, ਇੰਨੀ ਭੱਜ ਨੱਠ ਹੋ ਗਈ ਨਾ, ਇਹਨੇ ਮਸੋਂ ਭੱਜ ਨੱਠ ਕੇ ਤਿਆਰੀ ਕਰੀ ਹੈ। ਚਲੋ ਕੱਲ੍ਹ ਨੂੰ ਵਿਚਾਰੀ ਨੇ ਚਲੇ ਜਾਣਾ, ਮੇਰਾ ਵੀ ਥੋੜ੍ਹਾ ਜਿਹਾ ਉਦਾਸ ਹੋ ਜਾਂਦਾ ਮਨ। ਪਹਿਲਾਂ ਹਲੇ ਮਹੀਨਾ ਹੀ ਹੋਇਆ ਤੈਨੂੰ ਆਈ ਨੂੰ, ਹਲੇ ਇੱਕ ਮਹੀਨਾ ਦੇ ਵਿੱਚ ਇਹਦੀ ਵਾਪਸੀ ਫੇਰ ਹੋ ਗਈ ਹੈ ਦੁਬਾਰੇ ਵਿਚਾਰੀ ਦੀ। ਅੱਜ ਕੱਪੜਿਆਂ ਦੀ ਕਰਕੇ ਆਏ ਆ ਸ਼ਾਪਿੰਗ ਤੇ ਹੋਰ ਇਹਨੇ ਪਰਸ ਵਗੈਰਾ ਲੱਤਾ, ਮੇਕਅਪ ਦਾ ਸਮਾਨ ਲੈਣਾ ਤਾਂ ਜਿਹੜਾ ਵਿਆਹ ਸ਼ਾਦੀ ਦੇ ਵਿੱਚ ਇਹਨੇ ਲਾਉਣਾ ਵੀ ਹੈ। ਤੇ ਸ਼ਾਪਿੰਗ ਇਹਦੀ ਬਹੁਤ ਵਧੀਆ ਹੋ ਗਈ, ਦਿਲ ਖੁਸ਼ ਹੋ ਗਿਆ। ਤੇ ਕੱਲ੍ਹ ਨੂੰ ਵਿਚਾਰੀ ਨੇ ਚਲੇ ਜਾਣਾ ਤੇ ਸਾਡਾ ਘਰ ਹੋ ਜਾਣਾ ਸੁੰਨਾ। ਚੱਲ ਕੋਈ ਨਾ, ਵਿਆਹ ਦੇਖ ਕੇ ਇੰਜੋਏ ਕਰੀਂ, ਇੰਜੋਏ ਕਰਕੇ ਫੇਰ ਆ ਜਾਣਾ, ਠੀਕ ਆ? ਦੇਖੋ ਜੀ, ਆਪਣੀ ਡਿਊਟੀ ਤੇ ਬਿਲਕੁਲ ਨਹੀਂ ਭੱਜਦੀ ਹੈਗੀ। ਕਹਿੰਦੀ ਦੀਦੀ, ਮੈਂ ਕਿਹਾ ਕੋਈ ਨਾ ਵੀ ਕੱਲ੍ਹ ਨੂੰ ਤਾਂ ਟ੍ਰੇਨ 'ਚ ਜਾਣਾ ਹੈ, ਵੀ ਤੂੰ ਰੈਸਟ ਕਰ ਲੈ। ਇਹ ਨਾ ਰੋਜ਼ ਇੱਕ ਦਿਨ ਛੱਡ ਕੇ ਨਾ ਬੂਟਿਆਂ 'ਚ ਪਾਣੀ ਪਾਉਂਦੀ ਆ। ਕਹਿੰਦੀ ਨਹੀਂ ਦੀਦੀ, ਕਹਿੰਦੀ ਅੱਜ ਤਾਂ ਮੈਂ ਬੂਟਿਆਂ 'ਚ ਪਾਣੀ ਪਾ ਕੇ ਜਾਣਾ, ਬੂਟੇ ਵੀ ਉਦਾਸ ਹੋ ਜਾਣਗੇ। ਮੈਂ ਕਿਹਾ ਚੱਲ ਕੋਈ ਨਾ, ਤੇਰਾ ਦਿਲ ਖੁਸ਼ ਹੋਣਾ ਚਾਹੀਦਾ। ਦੇਖੋ ਜੀ, ਹੁਣ ਆਪਣੀ ਜ਼ਿੰਮੇਵਾਰੀ ਇੰਨੀ ਵਧੀਆ ਨਿਭਾਉਂਦੀ ਆ ਨਾ ਇਹ।
लेकिन वो करना अच्छा हो गया।
ਹਾਂ, ਫੁੱਲ ਵੀ ਕਹਿਣਗੇ ਵੀ ਰੇਖਾ ਕਿੱਥੇ ਚਲੇ ਗਈ। ਇਹ ਆਇਆ ਨਾ ਰੇਖਾ ਗਰਮੀ ਦੇ ਵਿੱਚ, ਦੇਖ ਇੱਧਰ, ਤੇਰੇ ਆਉਣ ਤੇ ਪਹਿਲਾਂ ਪਹਿਲਾਂ ਨਾ ਇਹਨਾਂ ਨੇ ਵੀ ਫਲ ਕਿੰਨਾ ਜ਼ਿਆਦਾ ਚੱਕ ਲਿਆ ਏ। ਇਹ ਕੀ ਕਹਿੰਦੇ ਹੁੰਦੇ ਇਹਨੂੰ, ਆਲੂ ਬੁਖਾਰਾ ਨਾ?
ਹਾਂ।
ਆਲੂ ਬੁਖਾਰਾ ਭਰਿਆ ਪਿਆ ਏ। ਜਾਨੂੰ ਤਾਂ ਇੱਕ ਮਹੀਨੇ ਤੱਕ ਉਹਨਾਂ ਨੇ ਇਹਨਾਂ ਦਾ ਸਾਈਜ਼ ਨਾ ਬੜਾ ਹੋ ਜਾਣਾ ਏ।
ਪੱਕ ਜਾਏਗਾ।
ਕੋਈ ਨਾ, ਤੇਰੇ ਬੂਟਿਆਂ ਦਾ ਮੈਂ ਖਿਆਲ ਰੱਖੂੰਗੀ, ਠੀਕ ਆ? ਕੋਈ ਨਾ, ਆਪਣੀ ਤਾਂ ਵੀਡੀਓ ਕਾਲ ਤੇ ਗੱਲ ਹੁੰਦੀ ਰਹਿਣੀ ਆ।
ਚੱਲ ਹੁਣ ਤੂੰ ਦਿਲ ਖੁਸ਼ ਹੋ ਕੇ ਬੂਟਿਆਂ ਨਾਲ ਵੀ ਥੋੜੀ ਬਹੁਤੀਆਂ ਗੱਲਾਂ ਕਰ ਲੈ। ਕਹਿ ਮੈਂ ਕੱਲ ਨੂੰ ਜਾ ਰਹੀ ਹਾਂ, ਸੁੱਕ ਨਾ ਜਾਇਓ ਕਿਤੇ।
हाँ, कल हम जा रहे हैं, सूख मत जाना, खिलते रहना।
ਕਰ ਲੈ ਦੋ ਚਾਰ। ਹਾਂ, ਖਿੜਤੇ ਰਹਿਣਾ, ਕਹਿ ਮੁਝਕੋ ਯਾਦ ਕਰਤੇ ਰਹਿਣਾ। ਇਹ ਬੂਟੇ ਵੀ ਕਹਿਣਗੇ ਵੀ ਰੇਖਾ ਕਿੱਥੇ ਚਲੀ ਗਈ, ਪੁੱਛਣਗੇ ਤਾਂ ਸਹੀ।
सारे कहेगा।
ਹੋਰ ਬੂਟੇ ਵੀ ਗੱਲਾਂ ਕਰਦੇ ਆ।
भुट्टा भी आप बीच में खा लेंगे।
ਹੋਰ ਬੂਟੇ ਵੀ ਆਏ ਦੇ ਕੇ ਪਾਣੀ ਇਹਨਾਂ ਨੂੰ ਖੁਰਾਕ ਦਿੰਨੀ ਆ ਨਾ ਦੋ ਟਾਈਮ, ਬੰਦੇ ਕੋ ਤਾਂ ਯਾਦ ਕਰਤੇ ਹੀ ਆ।
हम्म।
ਚੱਲ ਕੋਈ ਨਾ, ਹੁਣ ਕੀ ਕਰੇ, ਹੁਣ ਮਜਬੂਰੀ ਹੋ ਗਈ ਨਾ, ਜਾਣਾ ਤਾਂ ਪੈਣਾ ਹੀ ਹੈ। ਚਲੋ ਆਖਰੀ ਵਿਆਹ ਹੈ ਭੈਣ ਕਾ, ਬੜੀ ਧੂਮ ਧਾਮ ਸੇ ਦੇਖਣਾ, ਇੰਜੋਏ ਕਰਨਾ।
हम्म। मेरा दीदी, आपका भी तो दिल नहीं लगेगा मेरा बिना।
ਹੋਰ ਰੇਖਾ, ਮੇਰਾ ਵੀ ਕੰਮ ਦਾ ਵੀ ਔਖਾ ਹੋ ਜਾਣਾ, ਨਹੀਂ ਤੇਰੇ ਨਾਲ ਟਾਈਮ ਪਾਸ ਹੋ ਜਾਂਦਾ ਤਾਂ ਸੋਹਣਾ। ਚੱਲ ਕੋਈ ਬਾਤ ਨਹੀਂ, ਕੰਮ ਤਾਂ ਚੱਲੀ ਜਾਣਾ। ਤੂੰ ਪੂਰਾ ਇੰਜੋਏ ਨਾ ਆਪਣੀ ਫੈਮਿਲੀ ਦੇ ਨਾਲ ਪੂਰਾ ਵਿਆਹ ਸ਼ਾਦੀ ਇੰਜੋਏ ਕਰਕੇ ਫੇਰ ਆਉਣਾ, ਅੱਛਾ?
हम्म।
ਮੇਰਾ ਵੀ ਨਹੀਂ ਦਿਲ ਲੱਗੇਗਾ ਤੇਰੇ ਬਿਨ। ਚਲ ਹੋ ਜਾਂਦਾ, ਜਦ ਆਪਣਾ ਕੋਈ ਫੈਮਿਲੀ ਮੈਂਬਰ ਜਾਂਦਾ ਨਾ, ਫਰਕ ਪੈ ਜਾਂਦਾ ਥੋੜਾ ਬਹੁਤਾ।
नहीं लगेगा। फोन कर देना। हाँ, फोन कर देना, बात कर लेगा, दिल लगने लगेगा तुमका।
ਚਲੋ ਕੋਈ ਬਾਤ, ਤੂੰ ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਖੜੇ ਆ ਤੇ ਖੜੇ ਰਹੂੰਗੇ, ਠੀਕ ਹੈ?
हाँ।
ਹਾਂ,
ये फूल भी कितना अच्छा खिला हुआ है, बगीचा कितना सुंदर लग रहा है फूल से।
ਦੇਖ ਲੈ, ਨਾਲੇ ਐਨ ਗੱਭੇ ਜੰਮੇ ਹੋਏ ਆ ਇਹ।
हाँ, बहुत ज्यादा रंग बिरंग का फूल है।
ਇਹ ਗਰਮੀ ਦੇ ਵਿੱਚ ਨਾ ਮਾਰਚ ਅਪ੍ਰੈਲ ਦੇ ਵਿੱਚ ਇਹ ਫੁੱਲ ਖਿੜਦੇ ਆ ਇਹ। ਬਸ ਇਹਨਾਂ ਨੂੰ ਨਾ ਰੇਖਾ ਪਾਣੀ ਜ਼ਰੂਰੀ ਹੈ, ਪਾਣੀ ਇੱਕ ਵਾਰੀ ਲਾ ਦੇਵੇ ਨਾ, ਫਿਰ ਠੰਡੀ ਧਰਤੀ ਰਹਿੰਦੀ ਹੈ।
ये फूल और कुछ सुंदर लग रहा है, रेड वाइट जामुनी कलर।
ਇੱਥੇ ਨਾ ਮੈਂ ਪੱਟ ਕੇ ਨਾ ਫੁੱਲ ਨਾ ਮੈਂ ਬਾਹਰ ਸਿੱਟਦੇ ਦੇ, ਜ਼ਿਆਦਾ ਪਨੀਰੀ ਦੀ ਹੈ। ਉਹ ਸੜਕ ਤੇ ਇੰਨੇ ਸੋਹਣੇ ਫੁੱਲ ਲੱਗੇ ਹੋਏ ਆ ਨਾ, ਬਹੁਤ ਸੋਹਣੇ ਫੁੱਲ ਲੱਗਦੇ ਆ ਮੇਨ ਗੇਟ ਤੇ।
हम्म।
ਦੇਖੋ ਜੀ, ਸਾਡਾ ਪਾਮ ਵੀ ਬਹੁਤ ਸੋਹਣਾ ਹੋ ਗਿਆ ਏ। ਬੋਤਲ ਪਾਮ।
ये पंप किधर से गिरा?
ਕਿਹੜਾ? ਇਹ ਸੁੱਕ ਗਿਆ, ਸੁੱਕ ਕੇ ਝੜ ਗਿਆ।
हाँ, तब तक आएगा, तब तक बड़ा हो जाएगा।
ਹਾਂ, ਜਦ ਤੱਕ ਤਾਂ ਇਹਨਾਂ ਨੇ ਹੋਣਾ। ਉਹ ਬੇਲਾਂ ਨੂੰ ਨਾ, ਜਿਹੜੇ ਆਪਾਂ ਨੇ ਲਿਆ ਕੇ ਲਾਈਆਂ ਸੀ ਨਾ ਬੇਲਾਂ, ਉਹਨੂੰ ਬੇਲਾਂ ਨੂੰ ਲੱਗੇ ਹੋਏ ਆ ਛੋਟੇ ਛੋਟੇ ਚੂਹੇ ਜੇ, ਕੀੜੇ ਵੀ ਲੱਗੇ ਹੋਏ ਆ ਤੇ ਛੇਤੀ ਉਹ ਲੱਗਣ ਲੱਗ ਜਾਂਦੇ। ਪਹਿਲਾਂ ਮੈਂ ਸਵੇਰੇ ਲੱਗੀ ਸੀ ਨਾ ਜੇ ਪਾਣੀ ਪਾਉਣ, ਮੈਂ ਕਿਹਾ ਸਵੇਰੇ ਨਹੀਂ ਪਾਉਣਾ ਹੈਗਾ ਵੀ ਪਾਣੀ ਨਾ ਫਿਰ ਗਰਮ ਹੋ ਜਾਂਦਾ ਏ, ਵੀ ਸ਼ਾਮ ਜਿਹੇ ਨੂੰ 5 ਵਜੇ ਪਾਵਾਂਗੇ, ਠੰਡਾ ਹੋ ਜਾਂਦਾ ਵਧੀਆ।
हाँ, ठंडा मिल जाएगा।
ਨਾਲ ਧੁੱਪ ਪੈਣ ਲੱਗ ਗਈ ਨਾ ਹੁਣ, ਬਹੁਤ ਜ਼ਿਆਦਾ ਫਰਕ ਪੈ ਗਿਆ। ਆਹ ਦੇਖ ਲੈ ਕਿੰਨਾ ਸੋਹਣਾ ਲੱਗਦਾ ਇਹ ਬੂਟਾ,
अच्छी लग रहा है।
ਨਾਲੇ ਐਨ ਜੰਮੇ ਹੋਏ ਆ ਤਾਂ ਇੱਟਾਂ ਦੇ ਵਿੱਚ।
ये तो सीधा है।
ਐਂ ਕਰੋ, ਪਾਈਪ ਛੱਡਿਆ, ਪਾਣੀ ਪੈ ਜਵੇ ਨਾ।
किधर करना है?
ਬਸ ਇੱਕੜੇ ਛੱਡ ਦੇ।
पत्ता कद्दू में भी फूल अच्छा आ गया। देखिए कितना अच्छा पुदीना लगा हुआ है। इसमें जितना पानी मिलेगा उतना पुदीना का पेड़ जो बढ़ते रहेगा। देहाती तो पुदीना है ना दीदी?
ਪਤਾ ਕੀ ਗੱਲ ਆ, ਇਹ ਸਰਦੀਆਂ ਦੇ ਵਿੱਚ ਨਾ ਜਮਾ ਹੀ ਮਰ ਗਿਆ ਤਾ ਪੁਦੀਨਾ, ਹੁਣ ਵਧੀਆ ਹੋਇਆ ਪੁਦੀਨਾ। ਜਦ ਲੰਘਦੇ ਨਾ ਕੋਲੋਂ ਇੰਨੀ ਜ਼ਿਆਦਾ ਖੁਸ਼ਬੂ ਆਉਂਦੀ ਹੈ, ਦੇਸੀ ਪੁਦੀਨਾ ਇਹ। ਜੇ ਤੂੰ ਲੈ ਕੇ ਜਾਣਾ ਤਾਂ ਲੈ ਜੀਂ। ਇਹਦੀ ਇੱਕ ਜੜ ਪੱਟ ਕੇ ਨਾ ਲਿਫਾਫੇ ਦੇ ਵਿੱਚ ਦੇ ਦੂੰਗੀ ਤੈਨੂੰ ਕੱਲ੍ਹ ਨੂੰ, ਉੱਥੇ ਜਾ ਕੇ ਲਾ ਲਈਂ। ਚਟਣੀ ਦੀ ਮੌਜ ਰਹਿੰਦੀ ਹੈ। ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਫਰੂਟ ਤਿਆਰ ਹੋ ਜਾਣੇ ਆ।
सारा फ्रूट।
ਇੱਕ ਮਹੀਨਾ ਤਾਂ ਤੇਰਾ ਰੇਖਾ ਊਈਓ ਲੰਘ ਜਾਣਾ ਬਸ।
भाग दौड़ करते।
3 ਦਿਨ ਤਾਂ ਤੇਰਾ ਆਉਣ ਜਾਣ 'ਚ ਲੰਘ ਜਾਣਾ ਏ।
शादी में।
ਇਹਨੂੰ ਐ ਚੰਗੀ ਤਰ੍ਹਾਂ ਭਰ ਦੋ। ਇਹਨੇ ਐ ਕਰ, ਗਮਲੇ 'ਚ ਪਾਣੀ ਪਾ ਦੇ, ਇੱਥੇ ਨਾ ਥੋੜ੍ਹੀ ਜਿਹੀ ਮਿੱਟੀ ਲਾ ਦਿੰਦੀ ਆ। ਮਿੱਟੀ ਲਾ ਕੇ ਨਾ ਫਿਰ ਇਹਦੇ ਵਿੱਚ ਪਾਣੀ ਖੜ ਜੂਗਾ। ਇੰਨੇ ਗਮਲਿਆਂ ਦੇ ਵਿੱਚ ਪਾ ਦੇ ਪਾਣੀ। ਆਹ ਪਤਾ ਨਹੀਂ ਅੱਜ ਰੇਡੂਆ ਕਿੱਥੇ ਲੱਗਿਆ ਹੋਇਆ, ਸਵੇਰ ਦਾ ਲੱਗਿਆ ਹੋਇਆ। ਤੇ ਮੈਂ ਕਹਿੰਦੀ ਅੱਡੇ ਵਿੱਚ ਨਹੀਂ ਹੈਗਾ ਜਿਹੜਾ ਉਹ ਪਤਾ ਨਹੀਂ ਕੀ।
ਕੱਲ੍ਹ ਵਾਲੀ, ਕੱਲ੍ਹ ਵਾਲੀ।
ਕੱਲ੍ਹ ਵਾਲੀ ਜਿਹੜੀ ਕੁੜੀ ਉਹ ਕਰਦੀ ਹੁੰਦੀ ਆ, ਜੌਹਰ ਜੇ ਦਿਖਾਉਂਦੀ ਹੁੰਦੀ ਆ, ਉਹੀ ਹੋਣਾ ਹੈ ਨੀ। ਮੈਂ ਕਹਿੰਦੀ ਗੈਂਦੇ ਵੀ ਹੁਣ ਸੁੱਕੇ ਜਾਣੇ ਆ, ਇਹ ਸਿਆਲ 'ਚ ਵਧੀਆ ਰਹਿੰਦੇ ਗੈਂਦੇ ਵੀ। ਪਾਣੀ ਦੀ ਜ਼ਰੂਰਤ ਹੈ ਬਸ, ਪਾਣੀ ਪਾਈ ਜਾਵੇ। ਇੱਕ ਵਾਰ ਤਾਂ ਇਹਨਾਂ ਨੂੰ ਪਾਣੀ ਬਸ ਥੋੜ੍ਹਾ ਪਾ, ਗਿੱਲਾ ਹੁੰਦਾ ਫਰਸ਼ ਫਿਰ। ਇੱਕ ਵਾਰੀ ਪਾਣੀ ਤਾਂ ਨਾ ਜ਼ਰੂਰ ਚਾਹੀਦਾ ਹੀ ਚਾਹੀਦਾ ਇਹਨਾਂ ਨੂੰ, ਜਿਹੜੇ ਹਿਸਾਬ ਨਾਲ ਇੰਨੀ ਧੁੱਪ ਪੈਣ ਲੱਗ ਗਈ ਨਾ। ਆ ਬੈਂਗਣਾਂ ਨੂੰ ਵੀ ਹੁਣ ਲੱਗਣ ਲੱਗ ਗਏ ਬੈਂਗਣ। ਇਹਨਾਂ ਦੇ ਵਿੱਚ ਨਾ ਰੇਖਾ ਜਦ ਦਰਖਤ ਫੁੱਟਦੇ ਆ ਨਾ, ਘਰ ਕਿੰਨਾ ਸੋਹਣਾ ਲੱਗਦਾ, ਹਰਿਆ ਭਰਿਆ ਜਿਹਾ ਘਰ ਲੱਗਦਾ ਏ।
अच्छी लगती है।
ਹਾਂ ਹਾਂ, ਜਦ ਇਹ ਪੱਤੇ ਝੜ ਜੇ ਹੋਏ ਸੁੱਕ ਜਾਂਦੇ ਨਾ, ਜਦ ਤਾਂ ਦੇਖਣ ਨੂੰ ਵਧੀਆ ਨੀ ਲੱਗਦੇ ਹੈਗਾ, ਅਜੀਬ ਜਿਹਾ ਲੱਗਦਾ ਏ।
इसका तोड़ दिया था पहले।
ਕਿਹੜਾ? ਇਹ ਬਹੁਤ ਜ਼ਿਆਦਾ ਹੋ ਗਿਆ ਤਾ ਮਨੀ ਪਲਾਂਟ, ਜ਼ਿਆਦਾ ਹੋਏ ਤੇ ਬਾਅਦ ਨਾ ਫਿਰ ਤੋੜਤਾ ਤਾ।
ये देखिए, बीच में पपीता भी है और फूल का भी है।
ਦੋਵੇਂ ਚੀਜ਼ਾਂ ਲੱਗੀਆਂ ਹੋਈਆਂ ਨੇ। ਇੱਕ ਦਿਨ ਨੈਟ ਲਾ ਲਿਆ, ਰੁਲਦਾ ਵਿਚਾਰਾ ਇੰਨੇ ਪੈਸੇ ਲਾ ਕੇ। ਇਹ ਤੋਂ ਬਿਨਾਂ ਹੀ ਚਿੜੀ ਬੱਲਾ ਖੇਡ ਲਵੇ। ਹੁਣ ਆਏਂ ਬਾਰ-ਬਾਰ ਇੱਥੇ ਗੱਡੀ ਜਾਂਦੀ ਆ, ਫੇਰ ਤਾਰਨਾ ਪੈਂਦਾ, ਫੇਰ ਟੰਗਣਾ ਪੈਂਦਾ। ਹੁਣ ਇਹਨੂੰ ਤਾਰ ਕੇ ਨਾ, ਤਹਿ ਮਾਰ ਕੇ ਨਾ, ਲਿਫਾਫੇ 'ਚ ਪਾ ਕੇ ਰੱਖ ਦੋ ਫਿਰ। ਇਹਨੇ ਸ਼ੇਰੂ ਨੇ ਛੱਡਣਾ ਹੀ ਨਹੀਂ ਹੈਗਾ, ਸਾਰਾ ਖਰਾਬ ਕਰ ਦੇਣਾ ਫਿਰ। ਦੇਖੀ ਇਹਨਾਂ ਦਾ ਪੰਨਾ ਕਿੰਨਾ ਜ਼ਿਆਦਾ ਪੱਤੇ ਪੁੱਟੇ ਆਏ ਹੁਣ।
अच्छी लग
ਭਾਰੀ ਭਾਰੀ ਜਿਹੇ ਹੋ ਗਏ ਸਾਰੇ ਕਿੰਨੂਆਂ ਦੇ ਬੂਟੇ। ਨਾ ਪਾਣੀ ਪਾਉਣ ਦੇ ਹੋ ਕੇ ਤਾਂ ਤੂੰ ਪਹੁੰਚ ਜਾਂਦੀ ਐ, ਜਦ ਕਿੰਨੂ ਖਾਣ ਦਾ ਟਾਈਮ ਹੁੰਦਾ ਜਦ ਤੂੰ ਲੰਘ ਜਾਂਦੀ ਐ।
क्या करेंगे दीदी?
ਹੁਣ ਜ਼ਿੰਮੇਵਾਰੀ ਹੁੰਦੀ ਹੈ ਨਾ ਬੰਦੇ ਕੋਲ, ਨਿਭਾਉਣੀ ਪੜਦੀ ਹੈ। ਕੱਲ੍ਹ ਨੂੰ ਇਹਨੂੰ ਕਹੂੰਗੀ, ਇਹਨੂੰ ਛੋਟੂ ਨੂੰ, ਵੀ ਇਹਦੇ ਵਿੱਚ ਨਾ ਥੋੜੀ ਜਿਹੀ ਮਿੱਟੀ ਕੱਢ ਕੇ ਨਾ ਦੂਈ ਖਾਦ ਪਾ ਦੇ, ਜਿਹਦੇ ਨਾਲ ਕਿੰਨੂ ਕੁੰਨੂ ਚ ਨਾ ਤੱਤ ਮਿਲ ਜਾਣ ਨਾ ਬੂਟੇ ਨੂੰ। ਹੁਣ ਜਦ ਪੱਤੇ ਫੁੱਟਦੇ ਆ ਨਾ, ਜਦੇ ਪਾਉਣਾ ਚਾਹੀਦਾ ਇਹਦੇ ਵਿੱਚ ਜਿਹੜੀ ਖੁਰਾਕ ਪਾਉਣੀ ਹੈ। ਕੱਲ੍ਹ ਨੂੰ ਕਹੂੰਗੀ ਉਹਨੂੰ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
सत श्री अकाल, आप लोग कैसा है? ठीक ठाक है? देखिए, इमरजेंसी फोन आया था पापा की कि बहन का शादी है, आ जाओ बोल के। तो देखिए, अब हम तैयारी होकर सामान वामान खरीद के और जा रहे हैं। 4:30 हो गया, 5 बजे घर ही आएगा। हमको थोड़ा सा ही मन नहीं है दीदी को छोड़ के जाने के लिए, लेकिन जाना पड़ रहा है, मजबूरी है।
ਕਰ ਚਲੋ ਤੇ ਛਾਵਾਂ ਕਹਿੰਦੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਦੇਖੋ ਜੀ, ਇਹਨੂੰ ਨਾ ਐਮਰਜੈਂਸੀ ਫੋਨ ਆ ਗਿਆ ਵੀ ਰੇਖਾ ਛੇਤੀ ਛੇਤੀ ਆ ਜਾ। ਦੇਖੋ ਜੀ, ਅਸੀਂ ਨਾ ਕੱਲ ਡੇਢ ਦਿਨ ਦੇ ਵਿੱਚ ਇਹਦੀ ਤਿਆਰੀ ਕਰੀ ਆ। ਅੱਜ ਇਹਨੇ ਜਾਣਾ ਹੈ, ਬਸ ਇਹਦੀ ਨਾ 5 ਕੁ ਵਜੇ ਹੈਗੀ ਆ ਟ੍ਰੇਨ ਆ ਜਾਣੀ ਹੈ ਸਿੱਧੀ। ਕਿੱਧਰੋਂ ਆਉਣੀ ਹੈ? ਚੰਡੀਗੜ੍ਹ ਤੋਂ ਆਉਣੀ ਹੈ?
ਹਾਂ।
ਚੰਡੀਗੜ੍ਹ ਤੋਂ ਆਉਣੀ ਹੈ। ਇਹ ਖੰਨੇ ਤੇ ਰੇਲ ਗੱਡੀ ਚੜੂਗੀ। ਦੇਖੋ ਨਾ, ਮਨ ਇੰਨਾ ਜ਼ਿਆਦਾ ਉਦਾਸ ਹੋਇਆ ਵਾ ਨਾ, ਸਵੇਰ ਦੀ ਕਹੀ ਜਾਂਦੀ ਹੈ, ਦੀਦੀ ਮੈਂ ਨਹੀਂ ਜਾਣਾ ਹੈਗਾ। ਮੈਂ ਕਿਹਾ ਵੀ ਭੈਣ ਦੀ ਸ਼ਾਦੀ ਆ, ਵੀ ਤੂੰ ਇੰਜੋਏ ਕਰਕੇ ਆ। ਕਹਿੰਦੀ ਠੀਕ ਹੈ ਦੀਦੀ। ਚਲੋ ਜੀ, ਹੁਣ ਇਹ ਰੈਡੀ ਹੋ ਗਈ ਹੈ ਤੇ ਹੁਣ ਇਹ ਚੱਲੀ ਆ। ਫੋਨ ਫੋਨ ਕਰਦੀ ਰਹੀਂ। ਅੱਛਾ।
ਠੀਕ ਹੈ।
ਠੀਕ ਹੈ, ਬਸ ਠੀਕ ਹੈ, ਚੰਗਾ, ਚਲੋ।
Bye bye.
Bye bye. ਕਾਰ ਦੇ ਵਿੱਚ ਬੈਠੀ ਵੀ ਟਾਟਾ ਟਾਟਾ ਕਰਦੀ ਆ ਤੇ ਇੰਨਾ ਜ਼ਿਆਦਾ ਪਿਆਰ ਤਾਂ ਨਾ ਉਹਨੂੰ ਸਾਡੇ ਨਾਲ। ਦੇਖੋ ਹੁਣ ਚੱਲੀ ਗਈ। ਇੱਧਰ ਹੈਗੇ ਨੇ ਹਰੇ ਭਰੇ ਖੇਤ ਆ। ਦੇਖੋ ਕਿੰਨਾ ਵਧੀਆ ਵਿਊ ਆ, ਧੁੱਪ ਵੀ ਐਨ ਪੂਰੀ ਤਿੱਖੀ ਆ। ਚਲੋ ਜੀ, ਹੁਣ ਆਪਾਂ ਵੀ ਕੰਮਾਂ ਕਾਰਾਂ ਤੇ ਲੱਗਦੇ ਆ।